ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਕਰਨ ਲਈ ਲੜੀ ਗਈ ਜੰਗ ਵਿੱਚ ਖਾਲਸੇ ਦੀ ਹੋਈ ਇਤਿਹਾਸਕ ਜਿੱਤ ਦਾ ਪ੍ਰਤੀਕ ਹੈ। ਹੁਣ ਇਹ ਲਿਫਟਾਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ, ਪਹਿਲਾਂ ਜਿਹੜਾ ਦੋ ਮੰਜ਼ਿਲ ਤੱਕ ਬੰਦਾ ਜਾ ਸਕਦਾ ਸੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਬਾਬਾ ਬੰਦਾ ਸਿੰਘ ਬਹਾਦਰ ਜੰਗੀ ਯਾਦਗਾਰ ਤੇ ਨਾ, ਜੋ ਕਿ ਚੱਪੜ ਚਿੜੀ ਐਸਐਸਏ ਨਗਰ ਦੇ ਵਿੱਚ ਆ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਫ਼ਤਿਹ ਬੁਰਜ ਦੇ। ਚੱਲਦੇ ਹਾਂ ਜੀ, ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਫ਼ਤਿਹ ਬੁਰਜ ਦੇ ਅੰਦਰ ਤੇ ਦਿਖਾਉਨੇ ਆਪਾਂ ਤੁਹਾਨੂੰ ਫ਼ਤਿਹ ਬੁਰਜ। ਆਜੋ ਚੱਲਦੇ ਹਾਂ ਜੀ। ਇਹ ਫ਼ਤਿਹ ਬੁਰਜ ਬਾਬਾ ਬੰਦਾ ਸਿੰਘ ਜੀ ਦੀ ਜਿਹੜੀਆਂ ਤਿੰਨ ਜੰਗਾਂ ਹੋਈਆਂ ਸੀ ਹਨਾ, ਜਿਹੜੀਆਂ ਉਹਨਾਂ ਨੇ ਤਿੰਨੇ ਜੰਗਾਂ ਜਿੱਤੀਆਂ ਸੀਗੀਆਂ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਤੇ ਆਪਾਂ ਐਂਟਰੀ ਗੇਟ ਤੋਂ ਜਿਹੜੀ ਐਂਟਰੀ ਕਰ ਰਹੇ ਹਾਂ ਨਾ, ਤੇ ਸਾਹਮਣੇ ਤੁਸੀਂ ਗੇਟ ਦੇਖੋ, ਬਹੁਤ ਸੋਹਣਾ ਜਿਹੜਾ ਗੇਟ ਬਣਿਆ ਹੋਇਆ ਲੱਕੜੀ ਦਾ, ਬਿਲਕੁਲ ਐਵੇਂ ਲੱਗਦਾ ਜਿਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਦਰਵਾਜ਼ੇ ਹੁੰਦੇ ਸੀ ਹਨਾ। ਤੇ ਬਹੁਤ ਸੋਹਣਾ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ ਨਾ। ਤੇ ਇੱਥੋਂ ਆਪਾਂ ਅੰਦਰ ਐਂਟਰੀ ਕਰ ਲਈ ਤੇ ਆਹ ਸਾਰਾ ਜਿਹੜਾ ਮੇਨ ਗੇਟ ਬਣਿਆ ਹੋਇਆ ਨਾ। ਤੇ ਇੱਥੇ ਆ ਸਾਹਮਣੇ ਤੁਸੀਂ ਤਸਵੀਰ ਦੇਖ ਵੀ ਰਹੇ ਹੋ ਨਾ, ਤੇ ਇੱਥੇ ਲਿਖਿਆ ਚੱਪੜ ਚਿੜੀ ਦੀ ਜੰਗ, ਬਾਬਾ ਬੰਦਾ ਸਿੰਘ ਬਹਾਦਰ ਦੀ ਸਰਹੰਦ ਤੇ ਫਤਿਹ। ਸਿੱਖ ਇਤਿਹਾਸ ਵਿੱਚ ਚੱਪੜ ਚਿੜੀ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਇਸ ਸਥਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਹੇਠ ਸਿੱਖਾਂ ਨੇ ਵਜ਼ੀਰ ਖਾਨ ਦੀ ਮੁਗਲ ਫੌਜ ਨੂੰ ਹਰਾਇਆ ਸੀ। ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਕਮਾਨ ਹੇਠ ਸਰਹੰਦ ਵੱਲ ਕੂਚ ਕੀਤਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਉਣ ਵਾਲੇ ਜ਼ਾਲਮ ਸੂਬਾ ਵਜ਼ੀਰ ਖਾਨ ਅਤੇ ਦੀਵਾਨ ਸੁੱਚਾ ਨੰਦ ਰਹਿੰਦੇ ਸੀ। ਬੰਦਾ ਸਿੰਘ ਦਾ ਮੁਕਾਬਲਾ ਵਜ਼ੀਰ ਖਾਨ ਦੇ ਭਾਰੀ ਲਸ਼ਕਰ ਨਾਲ ਹੋਇਆ। ਇਹ ਜੰਗ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਹੋਈ। ਸਿੱਖਾਂ ਨੇ ਫਤਿਹ ਹਾਸਲ ਕਰ ਲਈ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਅਤੇ ਖਾਲਸਾ ਰਾਜ ਦੀ ਨੀਂਹ ਰੱਖੀ। ਤੇ ਆਹ ਸਾਹਮਣੇ ਜਿਹੜਾ ਤੁਸੀਂ ਫੋਟੋ ਦੇਖ ਰਹੇ ਹੋ ਹਨਾ, ਇਹਦੇ ਵਿੱਚ ਜਿਹੜੀ ਉਹ ਉਸ ਜੰਗ ਦਾ ਦ੍ਰਿਸ਼ ਦਿਖਾਇਆ ਗਿਆ ਤੇ ਆਹ ਸਾਰਾ ਜਿਹੜਾ ਇਤਿਹਾਸ ਇੱਥੇ ਲਿਖਿਆ ਗਿਆ ਨਾ। ਤੇ ਆਏ ਜੀ ਇੱਥੇ ਲਿਖਿਆ ਹੋਇਆ ਨਾ, ਜਦੋਂ ਇਹ ਫ਼ਤਿਹ ਬੁਰਜ ਦੀ ਉਸਾਰੀ ਹੋਈ ਆ, ਸਰਹੰਦ ਫਤਿਹ ਦੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਬਾਬਾ ਬੰਦਾ ਸਿੰਘ ਬਹਾਦਰ ਜੰਗੀ ਯਾਦਗਾਰ ਅਤੇ ਫ਼ਤਿਹ ਬੁਰਜ ਚੱਪੜ ਚਿੜੀ ਦਾ ਉਦਘਾਟਨ ਕਰਵਾਇਆ ਸੀਗਾ ਹਨਾ ਪੰਜਾਬ ਸਰਕਾਰ ਦੁਆਰਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੀਹ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਇਹ ਫ਼ਤਿਹ ਬੁਰਜ ਦੀ ਜਿਹੜਾ ਬਣਾਇਆ ਗਿਆ ਸੀਗਾ ਹਨਾ। ਤੇ ਇੱਥੇ ਐਂਟਰੀ ਕਰਕੇ ਫਿਰ ਤੁਸੀਂ ਅੱਗੇ ਜਿਹੜਾ ਫ਼ਤਿਹ ਬੁਰਜ ਦੇਖਣ ਜਾ ਸਕਦੇ ਹੋ। ਤੇ ਚਲੋ ਚੱਲਦੇ ਹਾਂ ਅੱਗੇ ਲੈ ਕੇ ਤੁਹਾਨੂੰ ਫ਼ਤਿਹ ਬੁਰਜ ਦੀ ਵੱਲ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਫ਼ਤਿਹ ਬੁਰਜ ਦੇ।
ਤੇ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਹੈ ਨਾ, ਤੇ ਨਾਲ ਉਹਨਾਂ ਦੇ ਜਿਹੜੇ ਪੰਜ ਜਥੇਦਾਰ ਸੀਗੇ ਉਹਨਾਂ ਦੇ ਸਟੈਚੂ ਵੀ ਨੇ ਹਨਾ। ਤੇ ਆਪਾਂ ਤੁਹਾਨੂੰ ਸਾਰਾ ਜਿਹੜਾ ਚੱਪੜ ਚਿੜੀ ਫ਼ਤਿਹ ਬੁਰਜ ਬਣਿਆ ਹੋਇਆ ਇਹਦੇ ਬਾਰੇ ਸਾਰਾ ਦੱਸਾਂਗੇ ਨਾ। ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਫ਼ਤਿਹ ਬੁਰਜ ਦੇ, ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਟੈਚੂ ਦੇ, ਤੇ ਉਹਨਾਂ ਦੇ ਜਿਹੜੇ ਜਥੇਦਾਰ ਸੀਗੇ ਨਾਲ ਦੇ ਜਰਨੈਲ ਸੀਗੇ ਉਹਨਾਂ ਦੇ ਸਟੈਚੂ ਹਨਾ, ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਹ ਸਾਰਾ ਮਾਹੌਲ ਹੈ ਜੀ ਫ਼ਤਿਹ ਬੁਰਜ ਦਾ ਜਿੱਥੇ ਬਣਿਆ ਹੋਇਆ ਸਮਾਰਕ ਹੈ ਨਾ, ਤੇ ਬਹੁਤ ਲੋਕ ਜਿਹੜੇ ਦੇਖਣ ਦੇ ਲਈ ਆਉਂਦੇ ਨੇ ਹਨਾ। ਤੇ ਚਲੋ ਚੱਲਦੇ ਹਾਂ ਆਪਾਂ, ਪਹਿਲਾਂ ਤੁਹਾਨੂੰ ਫ਼ਤਿਹ ਬੁਰਜ ਅੰਦਰ ਤੋਂ ਜਾ ਕੇ ਦਿਖਾਉਂਦੇ ਹਾਂ ਹਨਾ। ਤੇ ਆਹ ਸਾਰਾ ਇੱਧਰ ਪਾਰਕ ਬਣਿਆ ਹੋਇਆ ਫ਼ਤਿਹ ਬੁਰਜ ਦੇ ਨਾਲ ਹਨਾ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਫ਼ਤਿਹ ਬੁਰਜ ਦੀ ਵੱਲ, ਤੇ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਆਪਾਂ ਤੁਹਾਨੂੰ ਜਿਹੜਾ ਬੋਰਡ ਤੋਂ ਸਾਰਾ ਪੜ੍ਹ ਕੇ ਦੱਸਾਂਗੇ ਹਨਾ, ਤੇ ਕਿੰਨੇ ਫੁੱਟ ਉਚਾਈ ਆ ਇਸ ਜਿਹੜਾ ਇਹ ਬਣਿਆ ਹੋਇਆ ਫ਼ਤਿਹ ਬੁਰਜ ਹਨਾ। ਤੇ ਸਾਹਮਣੇ ਲਿਖਿਆ ਹੋਇਆ ਜੀ ਫ਼ਤਿਹ ਬੁਰਜ, ਚੱਪੜ ਚਿੜੀ ਦੀ ਇਤਿਹਾਸਕ ਜੰਗ ਦੀ ਤੀਸਰੀ ਚੱਪੜ ਚਿੜੀ ਦੀ ਇਤਿਹਾਸਕ ਜੰਗ ਦੀ ਤੀਸਰੀ ਸ਼ਤਾਬਦੀ ਮੌਕੇ ਜਨਵਰੀ ਦੋ ਹਜ਼ਾਰ ਗਿਆਰਾਂ ਨੂੰ ਸ਼ੁਰੂ ਕਰਕੇ ਇਸ ਅੱਠ ਭੁਜੇ ਫ਼ਤਿਹ ਬੁਰਜ ਦੀ ਉਸਾਰੀ ਸਿਰਫ ਗਿਆਰਾਂ ਮਹੀਨਿਆਂ ਦੇ ਰਿਕਾਰਡ ਤੋੜ ਸਮੇਂ ਵਿੱਚ ਮੁਕੰਮਲ ਕੀਤੀ ਗਈ ਹੈ। ਤਿੰਨ ਸੌ ਅਠਾਈ ਫੁੱਟ ਉਚਾਈ ਵਾਲਾ ਭਾਰਤ ਦਾ ਸਭ ਤੋਂ ਉੱਚਾ ਇਹ ਬੁਰਜ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਕਰਨ ਲਈ ਲੜੀ ਗਈ ਜੰਗ ਵਿੱਚ ਖਾਲਸੇ ਦੀ ਹੋਈ ਇਤਿਹਾਸਕ ਜਿੱਤ ਦਾ ਪ੍ਰਤੀਕ ਹੈ। ਸਾਹਮਣੇ ਲੱਗਿਆ ਹੋਇਆ ਜੀ ਬੋਰਡ, ਇਹਦੇ ਤੇ ਫ਼ਤਿਹ ਬੁਰਜ ਬਾਰੇ ਸਾਰਾ ਦੱਸਿਆ ਹੋਇਆ ਤੇ ਆਪਾਂ ਤੁਹਾਨੂੰ ਜ਼ਰੂਰ ਪੜ੍ਹ ਕੇ ਜਿਹੜਾ ਸੁਣਾਵਾਂਗੇ ਨਾ। ਫ਼ਤਿਹ ਬੁਰਜ ਚੱਪੜ ਚਿੜੀ ਦੀ ਇਤਿਹਾਸਕ ਜੰਗ ਦੀ ਤੀਸਰੀ ਸ਼ਤਾਬਦੀ ਮੌਕੇ ਜਨਵਰੀ ਦੋ ਹਜ਼ਾਰ ਗਿਆਰਾਂ ਨੂੰ ਸ਼ੁਰੂ ਕਰਕੇ ਇਸ ਅੱਠ ਭੁਜੇ ਫ਼ਤਿਹ ਬੁਰਜ ਦੀ ਉਸਾਰੀ ਸਿਰਫ ਗਿਆਰਾਂ ਮਹੀਨੇ ਦੇ ਰਿਕਾਰਡ ਸਮੇਂ ਵਿੱਚ ਮੁਕੰਮਲ ਕੀਤੀ ਗਈ ਹੈ। ਤਿੰਨ ਸੌ ਅਠਾਈ ਫੁੱਟ ਉਚਾਈ ਵਾਲਾ ਭਾਰਤ ਦਾ ਸਭ ਤੋਂ ਉੱਚਾ ਇਹ ਬੁਰਜ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਕਰਨ ਲਈ ਲੜੀ ਗਈ ਜੰਗ ਵਿੱਚ ਖਾਲਸੇ ਦੀ ਹੋਈ ਇਤਿਹਾਸਕ ਜਿੱਤ ਦਾ ਪ੍ਰਤੀਕ ਹੈ। ਇਸ ਇਤਿਹਾਸਕ ਜੰਗ ਵਿੱਚ ਖਾਲਸੇ ਨੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਸੋਧ ਕੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ ਸੀ। ਇਸ ਬੁਰਜ ਦੀਆਂ ਤਿੰਨ ਮੰਜ਼ਲਾਂ, ਪਹਿਲੀ ਸਤਾਹਠ ਫੁੱਟ, ਦੂਜੀ ਇੱਕ ਸੌ ਸਤਾਰਾਂ ਅਤੇ ਤੀਜੀ ਦੋ ਸੌ ਵੀਹ ਫੁੱਟ ਉੱਤੇ ਹੈ। ਇਸ ਦੇ ਧੁਰ ਉੱਪਰ ਗੁੰਬਦ ਅਤੇ ਖੰਡਾ ਸਜਾਇਆ ਗਿਆ ਹੈ। ਪਹਿਲੀ ਮੰਜ਼ਲ ਸਮਾਣਾ, ਦੂਜੀ ਮੰਜ਼ਲ ਸਢੌਰਾ ਅਤੇ ਤੀਜੀ ਮੰਜ਼ਲ ਚੱਪੜ ਚਿੜੀ ਮੈਦਾਨ ਵਿੱਚ ਹੋਈ ਸਰਹੰਦ ਫਤਿਹ ਦੀ ਯਾਦ ਦਿਵਾਉਂਦੀ ਹੈ। ਫ਼ਤਿਹ ਬੁਰਜ ਜਿਹੜਾ ਬੰਦਾ ਸਿੰਘ ਬਹਾਦਰ ਜੀ ਸੀਗੇ, ਉਹਨਾਂ ਨੇ ਜਿਹੜੀਆਂ ਤਿੰਨ ਜੰਗਾਂ ਜਿੱਤੀਆਂ ਸੀ ਹਨਾ, ਤੇ ਤਿੰਨ ਇਤਿਹਾਸਕ ਜਿਹੜੀਆਂ ਉਹਨਾਂ ਦੀਆਂ ਜੰਗਾਂ ਹੋਈਆਂ ਸੀ ਉਹ ਫਤਿਹ ਕੀਤੀਆਂ ਸੀ, ਉਹਦੀ ਯਾਦ ਦੇ ਵਿੱਚ ਜਿਹੜਾ ਇਹ ਫ਼ਤਿਹ ਬੁਰਜ ਬਣਾਇਆ ਗਿਆ ਹਨਾ। ਤੇ ਆਹ ਸਾਰਾ ਜੀ ਅੰਦਰ ਤੋਂ ਤੁਹਾਨੂੰ ਆਪਾਂ ਫ਼ਤਿਹ ਬੁਰਜ ਦਿਖਾ ਦਿੰਦੇ ਆ। ਤੇ ਪਹਿਲਾਂ ਜਿਹੜਾ ਉੱਪਰ ਜਾਣ ਦੇ ਲਈ ਇੱਥੇ ਲਿਫਟਾਂ ਲੱਗੀਆਂ ਹੋਈਆਂ ਸੀਗੀਆਂ ਹਨਾ, ਤੇ ਹੁਣ ਇਹ ਲਿਫਟਾਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ।
ਤੇ ਆਹ ਦੇਖੋ ਜੀ, ਅੰਦਰ ਤੋਂ ਫਤਿਹ ਬੁਰਜ ਐਵੇਂ ਦਾ ਦਿਖਦਾ ਨਾ। ਤੇ ਆਹ ਲਿਫਟਾਂ ਦੇ ਆਲੇ ਦੁਆਲੇ ਜਿਹੜਾ ਸ਼ੀਸ਼ਾ ਲੱਗਿਆ ਹੋਇਆ ਸੀਗਾ, ਤੇ ਹੁਣ ਲਿਫਟਾਂ ਬੰਦ ਹੋ ਚੁੱਕੀਆਂ ਨੇ। ਆਪਾਂ ਤੁਹਾਨੂੰ ਲਵੇ ਤੋਂ ਜਾ ਕੇ ਇੱਕ ਵਾਰ ਜ਼ਰੂਰ ਦਿਖਾ ਦਾਂਗੇ ਹਨਾ। ਤੇ ਆਹ ਸਾਰਾ ਜੀ ਫਤਿਹ ਬੁਰਜ ਦੇ ਆਪਾਂ ਜਾਣੀ ਕਿ ਗਰਾਊਂਡ ਫਲੋਰ ਤੇ ਖੜੇ ਆ। ਤੇ ਆਹ ਸੀਗੀਆਂ ਜੀ ਲਿਫਟਾਂ, ਇੱਥੋਂ ਪਹਿਲਾਂ ਜਿਹੜੀਆਂ ਇਹ ਲਿਫਟਾਂ ਚੱਲਦੀਆਂ ਸੀਗੀਆਂ, ਹੁਣ ਇਹ ਲਿਫਟਾਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ। ਪਹਿਲਾਂ ਜਿਹੜਾ ਦੋ ਮੰਜ਼ਿਲ ਤੱਕ ਬੰਦਾ ਜਾ ਸਕਦਾ ਸੀ, ਇਹ ਲਿਫਟਾਂ ਜਿਹੜੀਆਂ ਬੰਦ ਹੋ ਗਈਆਂ ਹੁਣ ਹਨਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਤਿੰਨ ਜੰਗਾਂ ਹੋਈਆਂ ਸੀਗੀਆਂ, ਜਿਹੜੀ ਉਹਨਾਂ ਦੇ ਵਿੱਚ ਉਹਨਾਂ ਨੇ ਫਤਿਹ ਪ੍ਰਾਪਤ ਕੀਤੀ ਸੀ ਹਨਾ, ਜਿੱਤੀਆਂ ਸੀਗੀਆਂ ਉਹਨਾਂ ਨੇ ਮੁਗਲਾਂ ਤੋਂ। ਤੇ ਉਹ ਜੰਗਾਂ ਦੇ ਸੰਬੰਧ ਦੇ ਵਿੱਚ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦਗਾਰ ਨੂੰ ਸਮਰਪਿਤ ਇਹ ਫਤਿਹ ਬੁਰਜ ਬਣਾਇਆ ਹੋਇਆ ਨਾ, ਤੇ ਬਹੁਤ ਸੋਹਣਾ। ਆਪਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਪੂਰੀ ਬਿਲਡਿੰਗ ਜਿਹੜੀ ਬਣੀ ਹੋਈ ਆ। ਤੇ ਉੱਪਰ ਤੋਂ ਐਵੇਂ ਦਾ ਦਿਖਦਾ ਜੀ ਫਤਿਹ ਬੁਰਜ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਟੈਚੂ ਦੇ। ਤੇ ਆਪਾਂ ਲਵੇ ਤੋਂ ਜਾ ਕੇ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ ਹਨਾ। ਤੇ ਇਹ ਆ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ, ਇੱਕ ਵਾਰ ਆਪਾਂ ਤੁਹਾਨੂੰ ਅੱਗੇ ਤੋਂ ਦਿਖਾ ਦਿੰਦੇ ਹਾਂ ਹਨਾ। ਤੇ ਆ ਤੁਸੀਂ ਦੇਖ ਰਹੇ ਹੋ। ਤੇ ਆਪਾਂ ਦੱਸਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਟੈਚੂ ਦੇ ਬਿਲਕੁਲ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ, ਇੱਕ ਵਾਰ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਨਾ। ਬਾਬਾ ਬੰਦਾ ਸਿੰਘ ਬਹਾਦਰ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਵਿਖੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਸ ਸਿੱਖ ਜਰਨੈਲ ਨੂੰ ਖਾਲਸਾ ਪੰਥ ਦਾ ਰਾਜਨੀਤਿਕ ਆਗੂ ਨਿਯੁਕਤ ਕੀਤਾ ਸੀ, ਉਹ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਨਾਲ ਮਸ਼ਹੂਰ ਹੋਇਆ ਹੈ। ਆਪ ਜੀ ਨੇ ਪੰਜਾਬ ਪਹੁੰਚ ਕੇ ਸਭ ਤੋਂ ਪਹਿਲਾਂ ਨਵੰਬਰ ਸਤਾਰਾਂ ਸੌ ਨੌਂ ਵਿੱਚ ਸਮਾਣਾ ਅਤੇ ਸਢੌਰਾ ਫਤਿਹ ਕੀਤਾ। ਉਸ ਤੋਂ ਬਾਅਦ ਉਹਨਾਂ ਮਈ ਸਤਾਰਾਂ ਸੌ ਦਸ ਵਿੱਚ ਚੱਪੜਚਿੜੀ ਦੇ ਮੈਦਾਨ ਵਿੱਚ ਮੁਗਲ ਫੌਜਾਂ, ਜਿਨ੍ਹਾਂ ਦੀ ਅਗਵਾਈ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੇ ਕੀਤੀ, ਨੂੰ ਹਰਾ ਕੇ ਸਰਹੰਦ ਫਤਿਹ ਕੀਤੀ। ਇਸ ਜੰਗ ਵਿੱਚ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਵਾਲੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੂੰ ਮਾਰ ਕੇ ਖਾਲਸੇ ਨੇ ਇਹਨਾਂ ਸ਼ਹਾਦਤਾਂ ਦਾ ਬਦਲਾ ਲਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਫਤਿਹ ਨਾਲ ਹੀ ਸਤਲੁਜ ਤੋਂ ਲੈ ਕੇ ਜਮਨਾ ਦਰਿਆ ਤੱਕ ਫੈਲੇ ਹੋਏ ਸਰਹੰਦ ਸੂਬੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕੀਤੀ। ਖਾਲਸਾ ਰਾਜ ਸਥਾਪਿਤ ਕਰਦਿਆਂ ਹੀ ਆਪ ਨੇ ਸਿੱਖ ਗੁਰੂ ਸਾਹਿਬਾਨ ਦੇ ਨਾਂ ਤੇ ਸਰਕਾਰੀ ਸਿੱਕੇ ਅਤੇ ਮੋਹਰਾਂ ਜਾਰੀ ਕੀਤੀਆਂ। ਸਿੱਕੇ ਉੱਤੇ ਇਹ ਇਬਾਰਤ ਉਕਰੀ ਗਈ: ਦੇਗੋ ਤੇਗੋ ਫਤਿਓ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਸ ਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਸਾਮਰਾਜ ਦੀਆਂ ਜਗੀਰਦਾਰੀਆਂ ਅਤੇ ਵਿਸਵਦਾਰੀਆਂ ਦੇ ਸਿਸਟਮ ਨੂੰ ਤੋੜ ਕੇ ਕਾਸ਼ਤਕਾਰਾਂ ਅਤੇ ਮੁਜ਼ਾਰਿਆਂ ਨੂੰ ਜ਼ਮੀਨ ਦੀ ਮਾਲਕੀ ਦੇ ਹੱਕ ਦਿੱਤੇ ਅਤੇ ਸਰਦਾਰੀਆਂ ਬਖਸ਼ੀਆਂ। ਇਸ ਪਹਿਲੇ ਖਾਲਸਾ ਰਾਜ ਦਾ ਸਮਾਂ ਸਤਾਰਾਂ ਸੌ ਅੱਠ ਤੋਂ ਸਤਾਰਾਂ ਸੌ ਸੋਲਾਂ ਤੱਕ ਦਾ ਸੀ।
ਆਖਰ ਆਪ ਜੀ ਨੇ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਵਿੱਚ ਆਪਣੇ ਪੁੱਤਰ ਅਜੇ ਸਿੰਘ ਅਤੇ ਸੱਤ ਸੌ ਸਿੰਘਾਂ ਨਾਲ ਸ਼ਹਾਦਤ ਦੇ ਕੇ ਸਿੱਖੀ ਸਿਦਕ ਨੂੰ ਰਹਿੰਦੀ ਦੁਨੀਆ ਤੱਕ ਰੋਸ਼ਨ ਕੀਤਾ। ਇਹ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜਿਹੜੀਆਂ ਉਹਨਾਂ ਨੇ ਜੰਗਾਂ ਲੜੀਆਂ ਸੀ ਹਨਾ, ਤੇ ਉੱਥੇ ਜਿਹੜਾ ਇਹ ਫ਼ਤਿਹ ਬੁਰਜ ਬਣਿਆ ਹੋਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਸਟੈਚੂ ਤੁਸੀਂ ਸਾਹਮਣੇ ਦੇਖ ਸਕਦੇ ਹੋ ਨਾ, ਤੇ ਉਹਨਾਂ ਦੀ ਜੀਵਨੀ ਬਾਰੇ ਆ ਇੱਥੇ ਬੋਰਡ ਦੇ ਉੱਤੇ ਲਿਖਿਆ ਹੋਇਆ। ਤੇ ਉਹਨਾਂ ਨਾਲ ਭਾਈ ਫਤਿਹ ਸਿੰਘ ਵੀ ਸੀਗੇ ਹਨਾ, ਜਦੋਂ ਉਹਨਾਂ ਨੇ ਜੰਗਾਂ ਲੜੀਆਂ ਸੀਗੀਆਂ। ਤੇ ਆਪਾਂ ਤੁਹਾਨੂੰ ਭਾਈ ਫਤਿਹ ਸਿੰਘ ਦਾ ਜਿਹੜਾ ਸਟੈਚੂ ਵੀ ਉਰੇ ਦਿਖਾ ਦਿੰਦੇ ਨਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਭਾਈ ਫਤਿਹ ਸਿੰਘ ਦਾ ਜਿਹੜਾ ਸਟੈਚੂ ਲੱਗਿਆ ਹੋਇਆ ਹਨਾ, ਤੇ ਉਹਨਾਂ ਬਾਰੇ ਵੀ ਆਹ ਦੱਸਿਆ ਹੋਇਆ ਹਨਾ ਇਤਿਹਾਸ, ਤੇ ਇਹ ਵੀ ਆਪਾਂ ਜ਼ਰੂਰ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਨਾ। ਭਾਈ ਫਤਿਹ ਸਿੰਘ ਜੀ, ਮਾਲਵੇ ਦੇ ਸਿੰਘਾਂ ਦਾ ਇੱਕ ਬਹੁਤ ਵੱਡਾ ਦਲ ਭਾਈ ਫਤਿਹ ਸਿੰਘ ਜੀ ਦੀ ਅਗਵਾਈ ਵਿੱਚ ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਕੇ ਮਿਲਿਆ ਸੀ। ਸਮਾਣੇ ਦੀ ਜਿੱਤ ਨਵੰਬਰ ਸਤਾਰਾਂ ਸੌ ਨੌਂ ਤੋਂ ਬਾਅਦ ਆਪ ਜੀ ਨੂੰ ਇੱਥੋਂ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ। ਚੱਪੜ ਚਿੜੀ ਦੀ ਜੰਗ ਵਿੱਚ ਆਪ ਜੀ ਨੇ ਫੈਸਲਾਕੁਨ ਭੂਮਿਕਾ ਨਿਭਾਈ। ਆਪ ਜੀ ਨੇ ਵੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਦੇ ਨਾਂ ਉੱਤੇ ਹੀ ਜ਼ਿਲ੍ਹਾ ਬਠਿੰਡਾ ਵਿੱਚ ਚੱਕ ਫਤਿਹ ਸਿੰਘ ਨਗਰ ਵਸਿਆ ਹੋਇਆ ਹੈ। ਆਹ ਸੀਗਾ ਜੀ ਭਾਈ ਫਤਿਹ ਸਿੰਘ ਜੀ ਦਾ ਸਟੈਚੂ ਹਨਾ। ਤੇ ਆਪਾਂ ਨੇ ਹੁਣ ਤੁਹਾਨੂੰ ਦਰਸ਼ਨ ਕਰਵਾਏ ਭਾਈ ਫਤਿਹ ਸਿੰਘ ਜੀ ਦੇ ਸਟੈਚੂ ਦੇ ਹੁਣ ਹਨਾ, ਤੇ ਆਪਾਂ ਚੱਲਦੇ ਹਾਂ ਹੁਣ ਅੱਗੇ, ਤੇ ਬਾਕੀ ਰਹਿੰਦੇ ਜਿਹੜੇ ਸਟੈਚੂ ਨੇ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ ਹਨਾ। ਤੇ ਹੁਣ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਜੀ ਭਾਈ ਆਲੀ ਸਿੰਘ ਜੀ ਦੇ ਸਟੈਚੂ ਦੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਸਟੈਚੂ, ਤੇ ਆਹ ਸਾਰਾ ਇਤਿਹਾਸ ਭਾਈ ਆਲੀ ਸਿੰਘ ਜੀ ਬਾਰੇ ਲਿਖਿਆ ਹੋਇਆ ਹਨਾ। ਸਿੰਘਾਂ ਦੀ ਸਲੌਦੀ ਪਿੰਡ ਦੇ ਵਸਨੀਕ ਭਾਈ ਆਲੀ ਸਿੰਘ ਜੀ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਫੌਜਦਾਰ ਸਨ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਵਿੱਚ ਪਹੁੰਚੇ ਤਾਂ ਆਪ ਸਰਹੰਦ ਸੂਬੇ ਦੀ ਫੌਜਦਾਰੀ ਛੱਡ ਕੇ ਆਪਣੇ ਸਾਥੀਆਂ ਸਮੇਤ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਵਿੱਚ ਸ਼ਾਮਲ ਹੋ ਗਏ। ਪਹਿਲਾ ਖਾਲਸਾ ਰਾਜ ਸਥਾਪਿਤ ਹੋਣ ਉੱਤੇ ਆਪ ਜੀ ਨੂੰ ਭਾਈ ਬਾਜ ਸਿੰਘ ਦੇ ਨਾਲ ਸਰਹੰਦ ਦਾ ਮੀਤ ਸੂਬੇਦਾਰ ਬਣਾਇਆ ਗਿਆ ਸੀ। ਆਪ ਜੀ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਸ਼ਹੀਦ ਕਰ ਦਿੱਤੇ ਗਏ ਸਨ। ਤੇ ਇਹ ਸੀਗਾ ਜੀ ਸਟੈਚੂ ਭਾਈ ਆਲੀ ਸਿੰਘ ਜੀ ਦਾ ਹਨਾ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਭਾਈ ਮਾਲੀ ਸਿੰਘ ਜੀ ਦੇ ਸਟੈਚੂ ਦੇ ਹਨਾ। ਭਾਈ ਮਾਲੀ ਸਿੰਘ ਜੀ ਭਾਈ ਮਾਲੀ ਸਿੰਘ ਜੀ ਸਰਹੰਦ ਦੀ ਫੌਜਦਾਰੀ ਛੱਡ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਵਿੱਚ ਸ਼ਾਮਲ ਹੋਏ। ਭਾਈ ਆਲੀ ਸਿੰਘ ਦੇ ਹੀ ਭਰਾ ਸਨ। ਉਹਨਾਂ ਵੀ ਸਰਹੰਦ ਸੂਬੇ ਦੀ ਨੌਕਰੀ ਛੱਡ ਕੇ ਸਿੱਖ ਸੰਘਰਸ਼ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਡਟ ਕੇ ਸਾਥ ਦਿੱਤਾ। ਆਪ ਜੀ ਨੂੰ ਇੱਕ ਸੈਨਿਕ ਟੁਕੜੀ ਦਾ ਕਮਾਂਡਰ ਨਿਯੁਕਤ ਕੀਤਾ ਗਿਆ ਸੀ। ਉਹਨਾਂ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਅਨੇਕਾਂ ਤਸੀਹੇ ਸਹਿ ਕੇ ਸ਼ਹਾਦਤ ਦਾ ਜਾਮ ਪੀਤਾ। ਤੇ ਇੱਥੋਂ ਦੇਖੋ ਬਹੁਤ ਸੋਹਣਾ ਲੱਗ ਰਿਹਾ ਜੀ ਫ਼ਤਿਹ ਬੁਰਜ।
ਤੇ ਸਾਹਮਣੇ ਜਿਹੜੇ ਸਟੈਚੂ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਹੈਗਾ ਜੀ ਭਾਈ ਬਾਜ ਸਿੰਘ ਜੀ ਦਾ ਸਟੈਚੂ ਹਨਾ। ਭਾਈ ਬਾਜ ਸਿੰਘ ਜੀ, ਮੀਰਪੁਰ ਪੱਟੀ ਮਾੜਾ ਦੇ ਵਾਸੀ ਭਾਈ ਬਾਜ ਸਿੰਘ ਜੀ ਨੂੰ ਚੱਪੜਚਿੜੀ ਵਿੱਚ ਹੋਈ ਫਤਿਹ ਤੋਂ ਬਾਅਦ ਸਥਾਪਿਤ ਹੋਏ ਪਹਿਲੇ ਸਿੱਖ ਰਾਜ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦਾ ਪਹਿਲਾ ਸੂਬੇਦਾਰ ਨਿਯੁਕਤ ਕੀਤਾ ਸੀ। ਆਪ ਜੀ ਨੇ ਮੁਗਲਾਂ ਵਿਰੁੱਧ ਕਈ ਹੋਰ ਜੰਗੀ ਮੁਹਿੰਮਾਂ ਦੀ ਅਗਵਾਈ ਵੀ ਕੀਤੀ। ਬੇੜੀਆਂ ਵਿੱਚ ਜਕੜਿਆਂ ਹੀ ਆਪ ਨੇ ਕਈ ਮੁਗਲ ਅਧਿਕਾਰੀਆਂ ਨੂੰ ਕੁਟਾਪਾ ਚਾੜ੍ਹ ਕੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ। ਆਪ ਜੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਸ਼ਹੀਦ ਕਰ ਦਿੱਤੇ ਗਏ ਸਨ ਹਨਾ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਭਾਈ ਰਾਮ ਸਿੰਘ ਜੀ ਦੇ ਸਟੈਚੂ ਦੇ, ਤੇ ਸਾਹਮਣੇ ਤੁਸੀਂ ਦੇਖ ਰਹੇ ਹੋ, ਤੇ ਆਪਾਂ ਤੁਹਾਨੂੰ ਇਹਨਾਂ ਦੇ ਇਤਿਹਾਸ ਬਾਰੇ ਵੀ ਜ਼ਰੂਰ ਦੱਸਾਂਗੇ ਨਾ। ਤੇ ਅੱਗੇ ਜਿਹੜਾ ਇਹਨਾਂ ਦਾ ਇਤਿਹਾਸ ਦਾ ਬੋਰਡ ਲੱਗਿਆ ਹੋਇਆ, ਭਾਈ ਰਾਮ ਸਿੰਘ ਜੀ ਖਾਲਸਾ ਫੌਜ ਦੇ ਮਹਾਨ ਯੋਧੇ ਭਾਈ ਬਾਜ ਸਿੰਘ ਜੀ ਦੇ ਹੀ ਭਰਾ ਭਾਈ ਰਾਮ ਸਿੰਘ ਜੀ ਦਾ ਵੀ ਚੱਪੜਚਿੜੀ ਦੀ ਜੰਗ ਜਿੱਤਣ ਵਿੱਚ ਬਹੁਤ ਵੱਡਾ ਯੋਗਦਾਨ ਸੀ। ਆਪ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦੇ ਪ੍ਰਮੁੱਖ ਜਰਨੈਲ ਸਨ। ਭਾਈ ਰਾਮ ਸਿੰਘ ਵੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਸ਼ਹੀਦ ਕਰ ਦਿੱਤੇ ਗਏ ਸਨ। ਤੇ ਇਹ ਸੀਗਾ ਜੀ ਭਾਈ ਰਾਮ ਸਿੰਘ ਜੀ ਦਾ ਸਟੈਚੂ, ਤੇ ਆਹ ਸਾਰਾ ਜਿਹੜਾ ਇਤਿਹਾਸ ਲਿਖਿਆ ਹੋਇਆ ਹਨਾ ਭਾਈ ਰਾਮ ਸਿੰਘ ਜੀ ਦਾ। ਇਹ ਸਾਰੇ ਜਿਹੜੇ ਜਰਨੈਲ ਸਨ ਹਨਾ, ਯੋਧੇ ਸਨ, ਜਿਹੜੇ ਮਹਾਨ ਯੋਧੇ ਹੋਏ ਨੇ ਆਪਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ, ਇਹਨਾਂ ਪੰਜਾਂ ਦੇ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਿਹੜੇ ਸਟੈਚੂ ਲੱਗੇ ਹੋਏ ਨੇ ਨਾ। ਤੇ ਸਾਹਮਣੇ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਆ, ਇਧਰੋਂ ਤੁਸੀਂ ਦਰਸ਼ਨ ਕਰ ਰਹੇ ਹੋ ਨਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਟੈਚੂ ਦੇ ਨਾਲ ਜਿਹੜੇ ਹੋਰ ਪੰਜ ਸਟੈਚੂ ਇੱਥੇ ਸਥਾਪਿਤ ਨੇ ਹਨਾ, ਭਾਈ ਫਤਿਹ ਸਿੰਘ ਜੀ, ਭਾਈ ਆਲੀ ਸਿੰਘ ਜੀ, ਭਾਈ ਮਾਲੀ ਸਿੰਘ ਜੀ, ਭਾਈ ਬਾਜ ਸਿੰਘ ਜੀ, ਭਾਈ ਰਾਮ ਸਿੰਘ ਜੀ, ਤੇ ਇਹਨਾਂ ਦੇ ਪੰਜਾਂ ਦੇ ਵੀ ਜਿਹੜੇ ਸਟੈਚੂ ਇੱਥੇ ਲੱਗੇ ਹੋਏ ਨੇ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਦਰਸ਼ਨ ਕਰਵਾਏ ਫਤਿਹ ਬੁਰਜ ਦੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਟੈਚੂ ਦੇ, ਭਾਈ ਫਤਿਹ ਸਿੰਘ ਜੀ ਦੇ ਸਟੈਚੂ ਦੇ, ਭਾਈ ਮਾਲੀ ਸਿੰਘ ਜੀ ਦੇ ਸਟੈਚੂ ਦੇ, ਭਾਈ ਆਲੀ ਸਿੰਘ ਜੀ ਦੇ ਸਟੈਚੂ ਦੇ, ਤੇ ਭਾਈ ਬਾਜ ਸਿੰਘ ਜੀ ਦੇ ਸਟੈਚੂ ਦੇ, ਤੇ ਭਾਈ ਰਾਮ ਸਿੰਘ ਜੀ ਦੇ ਸਟੈਚੂ ਦੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਿਹੜੇ ਮਹਾਨ ਯੋਧੇ ਸੀਗੇ ਹਨਾ ਪੰਜ, ਉਹਨਾਂ ਦੇ ਸਟੈਚੂ ਵੀ ਇੱਥੇ ਲੱਗੇ ਹੋਏ ਨੇ। ਤੇ ਹੁਣ ਆਪਾਂ ਇੱਥੇ ਬਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ।